ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਈ ਆਪਾਂ ਨਾ ਸਾਰੇ ਘਰਾਂ 'ਚ ਬੈਠ ਕੇ ਆਪਾਂ ਫੋਨ ਚਲਾਈ ਜਾਂਦੇ ਹਾਂ, ਇੱਕ ਵੀਡੀਓ ਦੇਖ ਕੇ ਦੂਜੀ ਵੀਡੀਓ ਦਾ ਸਵਾਦ ਲੈਣ ਲੱਗ ਜਾਂਦੇ ਆ। ਬਈ ਬੇਨਤੀ ਆ ਸਾਰਿਆਂ ਨੂੰ ਵੀ ਇਦਾਂ ਨਾ ਕਰਿਆ ਕਰੋ। ਮੈਂ ਰਾਤ ਵੀ ਪੋਸਟ ਪਾਈ ਸੀ, ਜਿਹੜਾ ਸ਼ੇਰਪੁਰ ਰੋਡ ਆ, ਸ਼ੇਰਪੁਰ ਤੋਂ ਕਾਤਰੋਂ ਨੂੰ ਜਾਂਦਾ ਇਹ ਰੋਡ, ਬਰਨਾਲੇ ਤੋਂ ਸਿੱਧਾ ਮਲੇਰਕੋਟਲਾ, ਧੂਰੀ, ਸੰਗਰੂਰ ਵਾਲਾ ਇਹ ਮੇਨ ਰੋਡ ਆ। ਇਹ ਰੋਡ ਵੀਰੇ ਸ਼ੇਰਪੁਰ ਜਿਹੜਾ ਪੈਲਸ ਆ ਉਹਦੇ ਕੋਲੋਂ ਨਾ ਇਹ ਪੁੱਟ ਦਿੱਤਾ ਗਿਆ, ਕਿਉਂਕਿ ਆ ਦੇਖੋ ਪਾਣੀ ਬਹੁਤ ਜ਼ਿਆਦਾ ਹੋ ਗਿਆ ਸੀ, ਉਹਦੇ ਕਾਰਨ ਇਹਨੂੰ ਪੱਟਣਾ ਪਿਆ ਰੋਡ ਨੂੰ। ਹੁਣ ਕਈ ਵੀਰਾਂ ਨੇ ਜਿਹੜੀ ਮੈਂ ਪੋਸਟ ਰਾਤ ਪਾਈ ਸੀ ਉਹਨੂੰ ਸ਼ੇਅਰ ਨਹੀਂ ਕੀਤਾ, ਤੇ ਜਿਹੜੇ ਆਪਣੇ ਏਰੀਆ ਵਾਲੇ ਨੇ ਜਿਹੜੇ ਵੀਰ, ਉਹਨਾਂ ਕੋਲ ਪਹੁੰਚੀ ਨਹੀਂ ਉਹ ਪੋਸਟ, ਜਿਹਦੇ ਕਾਰਨ ਰਾਤ ਇੱਕ ਵੀਰ ਗੱਡੀ ਦੇ ਵਿੱਚ ਆਈ ਟਵੰਟੀ ਦੇ ਵਿੱਚ ਸੀ, ਉਹ ਵੀਰ ਇਹ ਟੋਏ ਦੇ ਵਿੱਚ, ਇਹ ਖਾਈ ਦੇ ਵਿੱਚ ਗਿਰ ਗਿਆ। ਚਲੋ ਉਹਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਉਹਦੀ ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਮੈਂ ਇਹੀ ਬੇਨਤੀ ਕਰਦਾ ਵੀਰੋ, ਜੇ ਤੁਹਾਡੇ ਕੋਲ ਘਰੇ ਬੈਠੇ ਹੋ, ਜੇ ਸੇਵਾ ਕਰਨ ਨਹੀਂ ਜਾ ਸਕਦੇ, ਇਹ ਵੀ ਬਹੁਤ ਵੱਡੀ ਸੇਵਾ, ਇਹ ਤੁਸੀਂ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਜੋ ਕਰਕੇ ਸਾਡੇ ਏਰੀਆ ਜਿਹੜਾ ਮਲੇਰਕੋਟਲਾ, ਬਰਨਾਲਾ ਏਰੀਆ, ਧੂਰੀ ਏਰੀਆ, ਇਹਨੂੰ ਸਾਰਿਆਂ ਨੂੰ ਪਤਾ ਲੱਗ ਸਕੇ ਜਿਹੜਾ ਇਹ ਮੇਨ ਰੋਡ ਆ ਇਹ ਪੱਟਿਆ ਹੋਇਆ। ਗੱਡੀ ਵਾਲੇ, ਮੋਟਰਸਾਈਕਲ ਵਾਲੇ ਵੀਰ ਥੋੜੇ ਧਿਆਨ ਨਾਲ ਆਓ ਇਹਦੇ ਨਾਲ, ਤਾਂ ਜੋ ਤਾਂ ਜੋ ਕਰਕੇ ਕਿਸੇ ਦਾ ਨੁਕਸਾਨ ਨਾ ਹੋਵੇ। ਰਾਤ ਆਈ ਟਵੰਟੀ ਗੱਡੀ ਗਿਰ ਗਈ, ਵੀਰ ਨੂੰ ਕੱਢ ਲਿਆ ਸਹੀ ਸਲਾਮਤ ਆ, ਪਰ ਨੁਕਸਾਨ ਗੱਡੀ ਦਾ ਬਹੁਤ ਜ਼ਿਆਦਾ ਹੋ ਗਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਾਰਿਆਂ ਤੱਕ ਪਹੁੰਚਾ ਦਿਓ। ਧੰਨਵਾਦ ਜੀ।